ਕਹਿੰਦੇ ਉਹ ਟਰੈਕਟਰ ਇੱਧਰ ਕਰੀ, ਉਹ ਟਰੈਕਟਰ ਇੱਧਰ ਕਰੀ ਚੱਲ। ਇਹ ਆ ਬਾਈ ਬ੍ਰਾਂਡ ਮਹਿੰਦਰਾ, ਮਹਿੰਦਰਾ ਦਾ ਅਰਜਨ। ਸਭ ਥੱਲੇ ਨੇ ਤੋਂ ਇਹ ਝੋਟੇ ਕੁਛ ਮਰਜੀ ਡਾਲੋ ਇਹਨਾਂ ਮਗਰ। ਬਾਕੀ ਟਰਾਲੀ ਟੋਲੀ ਦਾ ਤਾਂ ਉਵੇਂ ਕਿੰਗ ਕਹਿੰਦੇ ਨੇ ਇਹਨੂੰ। ਸੰਦ ਵੀ ਮਹਿੰਦਰੇ ਵਾਲੀ ਨੇ, ਯਾਰਿਆਂ ਵੀ ਮਹਿੰਦਰੇ ਵਾਲਿਆਂ ਨਾਲ ਹੀ ਨੇ। ਇੱਕ ਉਹ ਖੜਾ ਝੋਟਾ। ਇੱਧਰ ਦੇਖਦੇ ਆ ਸੁਪਰ ਸੀਡਰ ਦਾ ਗੇੜਾ ਲਾ ਕੇ ਵੀ ਖੜੇ ਕਰਚਿਆਂ 'ਚ। ਉਹ ਮਲਚਰ ਕਰੇ ਹੋਏ ਤੇ ਆਪਣੇ, ਇਹ ਕਰਚੇ ਖੜੇ ਨੇ, ਇਹਨਾਂ 'ਚ ਚੁੰਝੀ ਹਲ ਫਿਰ ਗਏ। ਸਿਰਫ ਕੱਲੀ ਹੁੱਕ ਪਾਈ ਹੋਈ ਆ ਮੂਹਰੇ, ਨਹੀਂ ਆਮ ਟਰੈਕਟਰ ਰੱਬ ਕੀ ਨੂੰ ਮੂੰਹ ਕਰ ਲੈਂਦੇ ਨੇ। ਕੱਲਾ ਇਹੀ ਆ ਜਿਹੜਾ ਅਰਜਨ, ਛੇਤੀ ਰੱਬ ਕੀ ਮੂੰਹ ਨਹੀਂ ਕਰਦਾ ਹੈਗਾ। ਨਹੀਂ ਪੂਰੇ ਬੋਰੀਆਂ ਨਾ ਜਾਂ ਵੇਟ ਆ, ਆਪਾਂ ਨੂੰ ਇਹ ਬਹੁਤ ਰੱਖਣਾ ਪੈਂਦਾ ਗਾ। ਆਹ ਦੇਖੋ ਟੈਂਕੀ ਫੁੱਲ ਆ ਦਾਣਿਆਂ ਦੀ, ਕੀ ਕਹਿਣਾ ਮਾੜਾ ਮੋਟਾ ਉੱਠ ਜੇ, ਨਹੀਂ ਮੂਹਰੋਂ ਨਹੀਂ ਛੇਤੀ ਉੱਠਦਾ। ਕੱਲੀ ਹੁੱਕ ਪਾਈ ਹੋਈ ਆ ਬਸ ਪੈਂਤੀ ਕਿਲੋ ਦੀ। ਬਾਕੀ ਆਪਾਂ ਇਹਦੇ 'ਚ ਲਾਏ ਨੇ ਤੋਤੇ ਹਲ, ਜੇ ਦੇਖਦੇ ਆ ਵੀ ਸਹੀ ਚੱਲਦਾ ਤਾਂ ਫਿਰ ਸਾਰੇ ਚਲਾ ਦਾਂਗੇ।
ਉਹ ਤਾਂ ਵਧੀਆ ਸਫਾਈ ਬਣਾਉਂਦਾ, ਜਮਾਂ ਨੰਬਰ ਇੱਕ ਹੀ ਹੈ। ਨਾ ਬਾਬੇ, ਦੂਜਾ ਨਾ ਲਾ। ਤੋਰਾ ਜਿੰਨਾ ਹੌਲਾ ਰੱਖੇਗਾ, ਉਨੀ ਸਫਾਈ ਦਊਗਾ ਇਹ। ਨਾਲ ਤਾਂ ਵਾਹਣ ਆਪਣੇ ਪੋਲੇ ਹੋ ਜਾਣਗੇ ਤੋਤੇ ਨਾਲ, ਥੋੜ੍ਹੇ ਜਿਹੇ ਮੰਡ ਜਿਹੇ ਹੋਏ ਪਏ ਸੀਗੇ, ਪਾਣੀ ਪੂਣੀ ਵੀ ਲੰਘ ਗਿਆ ਜ਼ਿਆਦੇ।